Punjab ਦਾ ਸਿੱਖ ਦਿੱਲੀ ਤੋਂ ਆਏ ਹੋਏ ਸਿੱਖਾਂ ਤੇ ਭਰੋਸਾ ਕਿਉਂ ਕਰੂਗਾ? ਮੈਂ ਤਾਂ ਮੇਰਾ ਸਿੱਧਾ ਸਿੱਧਾ ਸਵਾਲ।
ਤੁਸੀਂ ਜਾਣ ਕੇ ਹੈਰਾਨ ਹੋ ਜਾਏ ਕਿ ਬੜੇ ਸਾਰੇ ਜਿਹੜੀ ਇੱਥੇ ਦੀ ਵੀ ਆਰਗੇਨਾਈਜੇਸ਼ਨਸ ਹੈ, ਉਹ ਵੀ ਉਸ ਲੈਵਲ ਦਾ ਕੰਮ ਨਹੀਂ ਕੀਤਾ ਹੋਇਆ ਜਿਹੜਾ ਅਸੀਂ ਦਿੱਲੀ ਤੋਂ ਆ ਕੇ ਕਰ ਲਿਆ।
ਪਹਿਲੀ ਵਾਰ ਚੋਣਾਂ ਲੜ ਰਹੇ ਹੋ ਤੁਸੀਂ?
ਹਾਂਜੀ, ਇਹ ਚੋਣਾਂ ਪਹਿਲੀ ਵਾਰ ਲੜ ਰਹੇ ਹਾਂ ਅਸੀਂ, ਬਟ 4.5 ਸਾਲ ਤੋਂ ਅਲੱਗ ਜਥੇਬੰਦੀਆਂ ਦੇ ਅੰਡਰ ਅਸੀਂ ਦਿੱਲੀ ਔਰ ਪੰਜਾਬ ਦੇ ਵਿੱਚ ਕਾਫੀ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹਾਂ। ਤੇ ਅਗਰ ਨਸ਼ੇ ਨੂੰ ਅਸੀਂ ਹੈਂਡਲ ਕਰਨਾ ਹੈ ਔਰ ਗੁਰਦੁਆਰਾ ਕਮੇਟੀ ਦਾ ਮੈਂਬਰ ਉੱਥੇ ਹੈ, ਤੇ ਗੁਰਦੁਆਰਾ ਕਮੇਟੀ ਦਾ ਮੈਂਬਰ ਨਸ਼ੇ ਨੂੰ ਤਾਂ ਟੇਕ ਅਪ ਕਰ ਸਕਦਾ ਹੈ ਨਾ ਮਸਲੇ ਨੂੰ, ਬਟ ਉਹ ਟੇਕ ਅਪ ਨਹੀਂ ਹੋ ਰਿਹਾ ਕਿਉਂਕਿ ਗੁਰਦੁਆਰੇ ਅਲੱਗ ਚੱਲ ਰਿਹਾ ਹੈ ਔਰ ਗੁਰਦੁਆਰੇ ਦੀ ਰਾਜਨੀਤੀ ਅਲੱਗ ਚੱਲ ਰਹੀ ਹੈ ਔਰ ਦੂਸਰੀ ਰਾਜਨੀਤੀ ਅਲੱਗ ਚੱਲ ਰਹੀ ਹੈ। ਬਾਈ ਡਿਫਾਲਟ ਕਿਉਂਕਿ ਅਸੀਂ ਸਿੱਖ ਔਰ ਪੰਜਾਬੀ ਹੈਗੇ ਆ ਤੇ ਪੰਜਾਬ ਦੇ ਰੂਟਸ ਤੇ ਸਾਡੇ ਹੈ ਹੀ।
ਬਾਈ ਡਿਫਾਲਟ ਕਿਉਂ?
ਅਗਰ ਅਸੀਂ ਇਹ ਸੈਟਅਪ ਪਹਿਲੇ ਕਰਦੇ ਤੇ ਇਹ ਸਾਰੀ ਚੀਜ਼ਾਂ ਵੀ ਸਾਨੂੰ ਨਹੀਂ ਪਤਾ ਚੱਲਦੀ ਔਰ ਸਾਡਾ ਪੋਲੀਟੀਕਲ ਏਜੰਡਾ ਨਹੀਂ ਸੀ, ਬਟ ਹੁਣ 100% ਪੋਲੀਟੀਕਲ ਏਜੰਡਾ ਹੈ, ਕਿਉਂਕਿ ਸਾਨੂੰ ਪਤਾ ਅਗਰ ਅਸੀਂ ਪਾਵਰ ਵਿੱਚ ਨਹੀਂ ਆਉਂਦੇ ਤਦ ਤੱਕ ਅਸੀਂ ਜਿਹੜੇ ਲੋਕਾਂ ਦੇ ਮਸਲੇ ਨਹੀਂ ਸੋਲਵ ਹੋ ਪਾ ਰਹੇ, ਉਹ ਟੇਕ ਅਪ ਨਹੀਂ ਕਰ ਪਾਵਾਂਗੇ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ ਉਡੀਕ ਹਰ ਇੱਕ ਸਿੱਖ ਕਰ ਰਿਹਾ ਹੈ ਔਰ ਕਿਉਂਕਿ ਇਹ ਬਾਡੀ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਹੀ ਹੈ ਔਰ ਉਡੀਕ ਕੀਤੀ ਜਾ ਰਹੀ ਹੈ ਕਿ ਦੁਬਾਰਾ ਚੋਣਾਂ ਹੋਣ ਔਰ ਵੱਖ-ਵੱਖ ਜਿਹੜੀਆਂ ਧਾਰਮਿਕ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਉਹ ਇਸ ਦੇ ਵਿੱਚ ਸ਼ਾਮਲ ਹੋਣ। ਹੁਣ ਬਹੁਤ ਸਾਰੇ ਇਲਜ਼ਾਮ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਤੇ ਲਾਏ ਜਾਂਦੇ ਰਹੇ ਕਿ ਇੱਕ ਰਾਜਨੀਤਿਕ ਧਿਰ ਦਾ ਕਬਜ਼ਾ ਹੈ ਜਾਂ ਇਸ ਤਰ੍ਹਾਂ ਦੇ ਤਮਾਮ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਰਹੀਆਂ, ਪਰ ਇਸ ਸਭ ਦੇ ਵਿਚਾਲੇ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਜਿਹੜੀਆਂ ਇਹਨਾਂ ਚੋਣਾਂ ਦੇ ਲਈ ਤਿਆਰੀਆਂ ਕਰ ਰਹੀਆਂ। ਹਾਲਾਂਕਿ ਇਸ ਦਾ ਐਲਾਨ ਹੋਣਾ ਬਾਕੀ ਹੈ। ਇੱਕ ਦਿੱਲੀ ਤੋਂ ਜਥੇਬੰਦੀ ਹੈ ਜਿਹੜੀ ਦਿੱਲੀ ਔਰ ਪੰਜਾਬ ਦੇ ਵਿੱਚ ਕੰਮ ਕਰਦੀ ਹੈ। ਇਹ ਦੋ ਜਥੇਬੰਦੀਆਂ ਨੇ, ਸ਼੍ਰੋਮਣੀ ਅਕਾਲੀ ਦਲ ਗਲੋਬਲ ਔਰ ਨਾਲ ਇੱਕ ਰਾਜਨੀਤਿਕ ਧਿਰ, ਇਸੇ ਜਿਹੜਾ ਫਰੰਟ ਹੈਗਾ ਇਹਨਾਂ ਦੀ ਰਾਜਨੀਤਿਕ ਧਿਰ ਹੈ ਨੈਸ਼ਨਲ ਲੋਕ ਕਲਿਆਣ ਪਾਰਟੀ। ਔਰ ਜਿਹੜੀ ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਗਲੋਬਲ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜੇਗਾ ਔਰ ਦੂਜੀ ਜਿਹੜੀ ਪਾਰਟੀ ਹੈ, ਰਾਜਨੀਤਿਕ ਪਾਰਟੀ ਹੈ ਨੈਸ਼ਨਲ ਲੋਕ ਕਲਿਆਣ ਪਾਰਟੀ, ਉਹ 2027 ਦੇ ਵਿੱਚ ਆਪਣੀ ਕਿਸਮਤ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਅਜ਼ਮਾਏਗੀ ਔਰ ਦਿੱਲੀ ਦੇ ਵਿੱਚ ਵੀ ਚੋਣਾਂ ਲੜਨਗੇ। ਮੇਰੇ ਨਾਲ ਨੇ ਨੈਸ਼ਨਲ ਪ੍ਰੈਜ਼ੀਡੈਂਟ ਸਾਹਿਬ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ, ਆਪਣਾ ਨਾਮ ਦੱਸ ਦਿਓ ਜੀ।
ਹਾਂ, ਮੈਂ ਸਰਦਾਰ ਇੰਦਰਪ੍ਰੀਤ ਸਿੰਘ ਤੇ ਮੈਂ ਫਾਊਂਡਰ ਹਾਂ ਔਰ ਪ੍ਰੈਜ਼ੀਡੈਂਟ ਹਾਂ ਦੋਨੋਂ ਜਥੇਬੰਦੀਆਂ ਦੇ, ਤੇ ਦਿੱਲੀ ਵਿਧਾਨ ਸਭਾ ਵੀ ਆਉਣ ਵਾਲੇ, ਤੇ ਉਹਦੇ ਲਈ ਵੀ ਨੈਸ਼ਨਲ ਲੋਕ ਕਲਿਆਣ ਪਾਰਟੀ ਸਾਰੀ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਉਤਾਰੇਗੀ।
ਅੱਛਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨ ਵਾਸਤੇ ਕਿਵੇਂ ਡਿਸੀਜਨ ਲਿਆ ਔਰ ਨਾਲੇ ਵੀ ਦੱਸਿਓ ਕਿ ਪਹਿਲੀ ਵਾਰ ਚੋਣਾਂ ਲੜ ਰਹੇ ਹੋ ਤੁਸੀਂ ਇਹ?
ਹਾਂਜੀ, ਇਹ ਚੋਣਾਂ ਪਹਿਲੀ ਵਾਰ ਲੜ ਰਹੇ ਹਾਂ ਅਸੀਂ, ਬਟ 4.5 ਸਾਲ ਤੋਂ ਅਲੱਗ ਜਥੇਬੰਦੀਆਂ ਦੇ ਅੰਡਰ ਅਸੀਂ ਦਿੱਲੀ ਔਰ ਪੰਜਾਬ ਦੇ ਵਿੱਚ ਕਾਫੀ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹਾਂ। ਤੇ ਜਿਹੜਾ ਅਸੀਂ ਗਰਾਊਂਡ ਲੈਵਲ ਤੇ ਪਿਛਲੇ 4.5 ਸਾਲ ਤੋਂ ਕੰਮ ਕਰ ਰਹੇ ਹਾਂ, ਜਿਹੜੀ ਸੰਗਤ ਸਾਡੇ ਨਾਲ ਜੁੜੀ ਔਰ ਉਹਨਾਂ ਦੀ ਜਿਹੜੀ ਲੋਕਲ ਪਰੇਸ਼ਾਨੀਆਂ ਸੀ, ਜਿਹੜੀ ਸਾਡੀ ਜਥੇਬੰਦੀ ਨੇ ਮਿਲ ਕੇ ਰਿਜ਼ੋਲਵ ਕਰੀ, ਉਸੀ ਦੇ ਬਾਅਦ ਉੱਥੋਂ ਵਿਕਲਪ ਨਿਕਲ ਕੇ ਆਇਆ ਕਿ ਕਿਉਂ ਨਹੀਂ ਤੁਸੀਂ ਚੁਣਾਵਾਂ ਦੇ ਵਿੱਚ ਪਾਰਟੀਸਪੇਟ ਕਰਦੇ ਔਰ ਜਿਹੜੇ ਲੋਕ ਇੱਥੇ ਦੇ ਹੀ ਹੈ ਔਰ ਉਨੀ ਜਗ੍ਹਾ ਦੇ ਹੈ, ਉਹੀ ਸਾਡੀ ਪਾਰਟੀ ਤੋਂ ਉਤਰੇਂਗੇ ਐਜ਼ ਕੈਂਡੀਡੇਟ। ਤੇ ਸਾਡੀ ਰਿਵਰਸ ਅਸੀਂ ਚੱਲੇ ਹਾਂ ਕਿ ਅਸੀਂ ਆਉਣਗੇ ਤੇ ਕੀ ਕਰਾਂਗੇ, ਉਹ ਸੈਪਰੇਟ ਹੈ। ਬਸ 4.5 ਸਾਲ ਤੋਂ ਸਾਡਾ ਕੰਮ ਔਨ ਪਬਲਿਕ ਆਲਰੇਡੀ ਹੈ।
ਪੰਜਾਬ 'ਚ ਕੰਮ ਕਰ ਰਹੇ ਹੋ ਆਲਰੇਡੀ?
ਹਾਂਜੀ, 4.5 ਸਾਲ ਤੋਂ।
4.5 ਸਾਲ ਤੋਂ।
ਦਿੱਲੀ ਵੀ 4.5 ਸਾਲ ਤੋਂ।
ਸ਼੍ਰੋਮਣੀ ਅਕਾਲੀ ਦਲ ਗਲੋਬਲ ਦੇ ਅੰਡਰ?
ਇਹ ਨਹੀਂ, ਦੋਨੋਂ ਦੇ ਅੰਦਰ ਨਹੀਂ, ਇਹ ਦੋ ਆਊਟਫਿਟ ਤੇ ਹੁਣ ਬਣੇ ਹੈ। ਜਿਹੜਾ ਕੰਮ ਚੱਲ ਰਿਹਾ, ਉਹ ਸਾਡੀ ਅਲੱਗ-ਅਲੱਗ ਆਰਗੇਨਾਈਜੇਸ਼ਨਸ ਹੈ, ਉਹਨਾਂ ਦੇ ਅੰਦਰ ਚੱਲ ਰਿਹਾ, ਐਨਜੀਓ ਦੇ ਅੰਦਰ।
ਐਨਜੀਓ ਕੰਮ ਕਰ ਰਹੀਆਂ ਨੇ। ਐਨਜੀਓ ਤੋਂ ਬਾਅਦ ਤੁਸੀਂ ਸੋਚਿਆ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ
ਮੈਂ ਨਹੀਂ ਸੋਚਿਆ, ਸੰਗਤ ਨੇ ਕਿਹਾ ਕਿ ਬਈ ਤੁਸੀਂ ਅੱਛਾ ਕੰਮ ਕਰ ਰਹੇ ਹੋ ਤੇ ਕਿਉਂ ਨਹੀਂ ਤੁਸੀਂ ਚੁਣਾਵ ਵਿੱਚ ਆ ਕੇ ਆਪਣੀ ਪਾਵਰ ਸਟਰੋਂਗ ਕਰਦੇ, ਤਾਂ ਕਿ ਜਿਹੜਾ ਸੋਲੂਸ਼ਨ ਅੱਜ ਨਹੀਂ ਹੋ ਪਾ ਰਿਹਾ, ਉਹ ਹੋ ਸਕੇ। ਤੇ ਇਸ ਵਜ੍ਹਾ ਦੇ ਨਾਲ ਇਹ ਜਥੇਬੰਦੀਆਂ ਦੀ ਨੀਂਹ ਰੱਖਣ ਦੀ ਲੋੜ ਪਈ।
ਪੰਜਾਬ ਦੀਆਂ ਬਹੁਤ ਸਾਰੇ ਫਰੰਟ ਹੈਗੇ ਨੇ, ਸਿੱਖ ਜਥੇਬੰਦੀਆਂ ਬਹੁਤ ਸਾਰੀਆਂ ਹੈਗੀਆਂ ਨੇ। ਸਾਬਕਾ ਜਥੇਦਾਰ ਸਰਦਾਰ ਰਣਜੀਤ ਸਿੰਘ ਵੀ ਆਪਣੇ ਬੈਨਰ ਹੇਠ ਜਿਹੜਾ ਉਹ ਤਿਆਰੀ ਕਰ ਰਹੇ ਆ। ਬਹੁਤ ਸਾਰੀਆਂ ਸਿੱਖ ਜਥੇਬੰਦੀਆਂ, ਉਹਨਾਂ ਨਾਲ ਕਿਸੇ ਨਾਲ ਇਸ ਤੋਂ ਪਹਿਲਾਂ ਜਾਂ ਸੋਚਿਆ ਕਿ ਉਹਨਾਂ ਨਾਲ ਚਰਚਾ ਕੀਤੀ ਜਾਵੇ, ਇਕੱਠੇ ਹੋ ਕੇ ਲੜਿਆ ਜਾਵੇ, ਜਾਂ ਤੁਸੀਂ ਸੋਚਿਆ ਕਿ ਤੁਸੀਂ ਇਕੱਲੇ ਲੜੋਗੇ? ਔਰ ਇਕੱਲੇ ਲੜਨ ਦਾ ਮਕਸਦ ਕੀ ਹੈ?
ਦੇਖੋ, ਸਾਡਾ ਇਕੱਲੇ ਲੜਨ ਦਾ ਮਤਲਬ, ਅਕੇਲੇ ਲੜਨ ਦਾ ਮਕਸਦ ਇਹ ਹੈ ਕਿ ਸਾਡਾ ਜਿਹੜਾ ਪੂਰਾ ਏਜੰਡਾ ਹੈ, ਉਹ ਹੈ ਵੈਲਫੇਅਰ ਔਰ ਡਿਵੈਲਪਮੈਂਟ ਦਾ। ਅਸੀਂ ਨਏ ਤਰੀਕੇ ਦੇ ਨਾਲ ਦੇਖ ਰਹੇ ਹਾਂ। ਫੋਰ ਐਗਜ਼ਾਮਪਲ, ਜਿੱਦਾਂ ਐਸਜੀਪੀਸੀ ਦੀ ਚੋਣ ਹੈ ਤੇ ਹਰ ਪਿੰਡ ਦੇ ਵਿੱਚ ਗੁਰਦੁਆਰੇ ਸਾਹਿਬਾਨ ਹੈ ਔਰ ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਰਿਪਰੈਜ਼ੈਂਟੇਸ਼ਨ ਹੁੰਦੀ ਹੈ ਕਮੇਟੀ ਮੈਂਬਰ ਦੀ। ਤੇ ਅਗਰ ਉਹ ਕਮੇਟੀ ਮੈਂਬਰ ਆਪਣੇ ਹੀ ਪਿੰਡ ਦੀ ਜਾਂ ਆਪਣੇ ਹੀ ਏਰੀਆ ਦੀ ਲੋਕਲ ਪ੍ਰੋਬਲਮ ਟੇਕ ਅਪ ਕਰ ਲੇ, ਤੇ ਉਹ ਡਾਇਰੈਕਟਲੀ ਜਿਹੜਾ ਕਾਉਂਸਲਰ ਹੈ ਜਾਂ ਸਰਪੰਚ ਹੈ ਜਾਂ ਜਿਹੜਾ ਐਮਐਲਏ ਹੈ, ਉਹਨੂੰ ਵੀ ਟੇਕ ਅਪ ਕਰ ਸਕਦਾ। ਬਟ ਅਨਫੋਰਚੂਨੇਟ ਹੈ ਕਿ ਇਸ ਡਾਇਰੈਕਸ਼ਨ ਦੇ ਵਿੱਚ ਅਸੀਂ ਸੋਚ ਨਹੀਂ ਰਹੇ। ਤੇ ਅਗਰ ਨਸ਼ੇ ਨੂੰ ਅਸੀਂ ਹੈਂਡਲ ਕਰਨਾ ਹੈ ਔਰ ਗੁਰਦੁਆਰਾ ਕਮੇਟੀ ਦਾ ਮੈਂਬਰ ਉੱਥੇ ਹੈ, ਤੇ ਗੁਰਦੁਆਰਾ ਕਮੇਟੀ ਦਾ ਮੈਂਬਰ ਨਸ਼ੇ ਨੂੰ ਤਾਂ ਟੇਕ ਅਪ ਕਰ ਸਕਦਾ ਹੈ ਨਾ ਮਸਲੇ ਨੂੰ, ਬਟ ਉਹ ਟੇਕ ਅਪ ਨਹੀਂ ਹੋ ਰਿਹਾ ਕਿਉਂਕਿ ਗੁਰਦੁਆਰਾ ਅਲੱਗ ਚੱਲ ਰਿਹਾ ਹੈ ਔਰ ਗੁਰਦੁਆਰੇ ਦੀ ਰਾਜਨੀਤੀ ਅਲੱਗ ਚੱਲ ਰਹੀ ਹੈ ਔਰ ਦੂਸਰੀ ਰਾਜਨੀਤੀ ਅਲੱਗ ਚੱਲ ਰਹੀ ਹੈ। ਤੇ ਕਿਉਂ ਨਹੀਂ ਗੁਰਦੁਆਰੇ ਦਾ ਪ੍ਰਬੰਧ ਇਤਨਾ ਸੋਲਿਡ ਹੋ ਜਾਏ ਕਿ ਜਿਹੜੀ ਸੰਗਤ ਉਹਦੇ ਨਾਲ ਜੁੜੀ ਹੈ ਔਰ ਸੰਗਤ ਦੇ ਲੋਕਲ ਮਸਲੇ ਗੁਰਦੁਆਰਾ ਕਮੇਟੀ ਵੀ ਪੈਰਵੀ ਕਰ ਸਕੇ, ਤੇ ਉਸ ਗੁਰਦੁਆਰਾ ਕਮੇਟੀ ਨੂੰ ਮਜ਼ਬੂਤ ਕਰਨ ਦੇ ਲਈ ਇਹ ਕਦਮ ਚੁਕਾਇਆ ਹੈ।
ਵੈਸੇ ਸੰਤੁਸ਼ਟ ਹੋ ਜਿਸ ਤਰ੍ਹਾਂ ਦਾ ਹੁਣ ਪ੍ਰਬੰਧ ਚੱਲ ਰਿਹਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ? ਕੀ ਉਹਨਾਂ ਇਲਜ਼ਾਮਾਂ ਦੇ ਨਾਲ ਤੁਸੀਂ ਵੀ ਸਰੋਕਾਰ ਰੱਖਦੇ ਹੋ ਜਿਹੜੇ ਇਲਜ਼ਾਮ ਇਸ ਤੋਂ ਪਹਿਲਾਂ ਲੱਗਦੇ ਰਹੇ ਸ਼੍ਰੋਮਣੀ?
ਨਹੀਂ, ਮੈਂ ਤੇ ਕਹਿ ਰਿਹਾ ਕਿ ਜੋ ਅੱਜ ਪੰਜਾਬ ਦਾ ਇੰਨੇ ਸਾਰੇ ਪਿੰਡਾਂ ਦੇ ਵਿੱਚ ਹਾਲ ਹੈ ਔਰ ਜੋ ਅਸੀਂ ਦੇਖ ਰਹੇ ਹਾਂ, ਅਗਰ ਸਭ ਕੁਝ ਠੀਕ ਹੀ ਹੁੰਦਾ ਤੇ ਸਾਡੀ ਵੀ ਜ਼ਰੂਰਤ ਪੈਂਦੀ ਨਹੀਂ। ਇਹ ਤੇ ਠੀਕ ਨਹੀਂ ਹੈ, ਤਦੀ ਜ਼ਰੂਰਤ ਪੈ ਰਹੀ ਹੈ।
ਪੰਜਾਬ ਦੇ ਵਿੱਚ ਸਿਆਸਤ ਕੁਝ ਹੋਰ ਤਰੀਕੇ ਦੀ ਹੈ, ਇੱਥੋਂ ਦਾ ਐਟਮੋਸਫੇਅਰ, ਇੱਥੋਂ ਦੇ ਲੋਕਾਂ ਦੀ ਸੋਚ, ਇੱਥੋਂ ਦੀ ਸਮਝ, ਔਰ ਤੁਸੀਂ ਦਿੱਲੀ ਦੇ ਰਹਿਣ ਵਾਲੇ ਔਰ ਦਿੱਲੀ ਦੇ ਹੀ ਸਾਰੇ ਮੈਂਬਰ ਹੋ। ਮਤਲਬ ਤੁਹਾਨੂੰ ਲੱਗਦਾ ਕਿ ਕਿੰਨਾ ਕੁ ਤੁਹਾਨੂੰ ਲੱਗਦਾ ਹੈ ਕਿ ਕੋਈ ਹਰਡਲ ਆ ਸਕਦੀ ਹੈ, ਸਟਰਗਲ ਕਰਨੀ ਪੈ ਸਕਦੀ ਹੈ? ਕਿਉਂਕਿ ਰਾਜਨੀਤਿਕ ਧਰਾਤਲ ਦੋਵਾਂ ਦਾ ਬਹੁਤ ਵੱਖਰਾ ਹੈ। ਚਾਹੇ ਤੁਸੀਂ ਵਿਧਾਨ ਸਭਾ ਦੀਆਂ ਚੋਣਾਂ ਦੀ ਗੱਲ ਕਰ ਲਓ, ਚਾਹੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ ਗੱਲ ਕਰ ਲਿਓ, ਉਹ ਸਮਝ ਬਹੁਤ ਵੱਖੋ ਵੱਖਰੀ ਹੈ। ਤੁਹਾਨੂੰ ਲੱਗਦਾ ਇਸ ਸਮਝ ਦੇ ਵਿੱਚ ਜਾਣੀ ਇੱਕ ਆਪਸ ਦੇ ਵਿੱਚ ਤਾਲਮੇਲ ਬਣ ਸਕਦਾ?
ਹਾਂ, ਦੇਖੋ, ਉਸਦਾ ਨਾ ਬੜਾ ਸਿੰਪਲ ਕਾਰਨ ਹੈ ਕਿ ਦੋਨੋਂ ਜਗ੍ਹਾ ਸੰਗਤ ਤੇ ਉਹੀ ਹੈ। ਮਤਲਬ ਜਿਹੜਾ ਬੰਦਾ ਅਗਰ ਕੋਈ ਗੁਰਦੁਆਰੇ ਲਈ ਵੀ ਜਾ ਰਿਹਾ ਹੈ ਔਰ ਅਗਰ ਉਹੀ ਬੰਦੇ ਤੇਰੇ ਨੂੰ ਸਰਪੰਚ ਨੂੰ ਜਾਂ ਐਮਐਲਏ ਨੂੰ ਵੋਟ ਡਾਲ ਰਿਹਾ ਹੈ, ਤੇ ਸੰਗਤ ਤੇ ਕਾਮਨ ਹੈ, ਮਸਲੇ ਅਲੱਗ ਹੋ ਸਕਦੇ।
ਪੰਜਾਬ ਦੀ ਸੰਗਤ ਜਿਹੜੀ ਹੈ ਜ਼ਿਆਦਾਤਰ ਜਿਹੜਾ, ਕਿਉਂਕਿ ਦੇਖੋ ਪੰਜਾਬ ਦੇ ਵਿੱਚ ਬਹੁ ਗਿਣਤੀ ਹੈ, ਸਿੱਖ ਬਹੁ ਗਿਣਤੀ ਹੈ, ਪੰਜਾਬ ਦਾ ਸਿੱਖ ਦਿੱਲੀ ਤੋਂ ਆਏ ਹੋਏ ਸਿੱਖਾਂ ਤੇ ਭਰੋਸਾ ਕਿਉਂ ਕਰੂਗਾ? ਮੇਰਾ ਸਿੱਧਾ ਸਿੱਧਾ ਸਵਾਲ ਇਹ ਹੈ।
ਨਹੀਂ, ਮੇਰਾ ਕਹਿਣਾ ਹੈ ਕਿ ਬਈ ਦਿੱਲੀ ਤੋਂ ਆਣਾ ਜਾਂ ਕਿੱਥੋਂ ਆਣਾ ਇਹ ਇੰਪੋਰਟੈਂਟ ਨਹੀਂ ਹੈ। ਇਹ ਇੰਪੋਰਟੈਂਟ ਹੈ ਕਿ ਜਿਹੜੀ ਲੋਕਲ ਪਰੇਸ਼ਾਨੀ ਹੈ, ਉਹਨੂੰ ਤੁਸੀਂ ਟੇਕ ਅਪ ਕਰ ਸਕਦੇ ਹੋ ਕਿ ਨਹੀਂ। ਕਿਉਂਕਿ ਜ਼ਰੂਰੀ ਨਹੀਂ ਹੈ ਕਿ ਜਿਹੜਾ ਬੰਦਾ ਉੱਥੋਂ ਹੀ ਉਹ ਟੇਕ ਅਪ ਕਰ ਲੇ। ਅਗਰ ਟੇਕ ਅਪ ਕਰ ਹੀ ਸਕਦਾ ਹੁੰਦਾ ਤੇ ਸਾਡੀ ਲੋੜ ਹੀ ਨਹੀਂ ਪੈਂਦੀ।
ਨਹੀਂ, ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ।
ਇੱਕ ਗੱਲ ਜਿਹੜੀ ਹੈਗੀ ਹੈ, ਜਿਹੜੀ ਕੋਰ ਕਮੇਟੀ ਸਾਡੀ ਬੇਸ਼ੱਕ ਦਿੱਲੀ ਦੀ ਹੋਵੇ, ਜਿਹੜੇ ਸਾਡੇ ਮੈਂਬਰਾਂ ਹੋਣਗੇ ਉਹ ਸਾਰੇ ਦੇ ਸਾਰੇ ਪੰਜਾਬ ਤੋਂ ਹੈਗੇ ਨੇ। ਜ਼ਿਆਦਾਤਰ 80 ਤੋਂ 90% ਉਹ ਪੰਜਾਬ ਤੋਂ ਹੀ ਹੋਣਗੇ। ਸੋ ਜਿੱਦਾਂ ਤੁਸੀਂ ਸੋਚ ਦੀ ਗੱਲ ਕਰਦੇ ਹੋ, ਵਿਚਾਰ ਦੀ ਗੱਲ ਕਰਦੇ ਹੋ, ਤੇ ਉਹਨਾਂ ਦੀ ਸੋਚ ਸਾਡੇ ਨਾਲ ਆਂਦੀ ਹੈ ਔਰ ਸਾਡੀ ਕਾਮਨ ਸੋਚ ਬਣਦੀ ਹੈ। ਔਰ ਜਿਹੜੇ ਸਾਡੇ ਡਿਸੀਜਨਸ ਨੇ, ਜਿਹੜੇ ਸਾਡਾ ਮੈਨੀਫੈਸਟੋ ਦੇ ਪੁਆਇੰਟ ਨੇ ਸਾਰੇ ਨੇ, ਉਹ ਸਾਰੇ ਦੇ ਸਾਰੇ ਅਸੀਂ ਇਕੱਠੇ ਮਿਲ ਕੇ ਬਣਾਉਂਦੇ ਪਏ ਹਾਂ।
ਕੈਂਡੀਡੇਟ ਵੀ ਤੇ ਪੰਜਾਬ ਦੇ ਲੋਕਲ ਹੀ ਹੈ ਨਾ, ਕਿਉਂਕਿ ਰਹਿਣ ਵਾਲੇ ਪੰਜਾਬ ਦੇ ਹੀ ਹੈ। ਔਰ ਜਿਹੜਾ ਉਹਨਾਂ ਦਾ ਅਸੀਂ ਮੈਨੀਫੈਸਟੋ ਬਣਾਇਆ ਹੈ, ਉਹ ਵੀ ਸਾਂਝੀ ਸੋਚ ਨਾਲ ਬਣਾਇਆ ਹੈ। ਸਿਰਫ ਇਹ ਜ਼ਰੂਰ ਹੈ ਕਿ ਬਈ ਜਿਹੜੀ ਕੋਰ ਕਮੇਟੀ ਹੈ ਜਾਂ ਫਾਊਂਡਿੰਗ ਕਮੇਟੀ ਹੈ, ਉਹ ਬਾਹਰ ਦੀ ਹੈ, ਬਟ ਇਹ ਤੇ ਚੱਲਦਾ ਹੀ ਹੈ।
ਮੈਂ ਤੁਹਾਨੂੰ ਦੱਸਦਾ ਕਿ ਸਵਾਲ ਕਿਉਂ ਆਇਆ, ਕਿਉਂਕਿ ਚਾਹੇ ਉਹ ਰਾਜਨੀਤਿਕ ਤੌਰ ਤੇ ਦੋਸ਼ ਹੋਵੇ, ਹਨਾ, ਰਾਜਨੀਤਿਕ ਲੈਵਲ ਦੀ ਸੋਚ ਲਈਏ, ਅਕਸਰ ਲੱਗ ਜਾਂਦਾ ਹੈ ਕਿ ਦਿੱਲੀ ਤੋਂ ਆਏ ਲੋਕ ਜਦੋਂ ਪੰਜਾਬ ਦੇ ਵਿੱਚ ਕੰਮ ਕਰਦੇ ਆ ਤਾਂ ਸਮਝ ਲਓ ਕਿ ਸੈਂਟਰ ਦੀ ਗਵਰਨਮੈਂਟ ਦੀ ਕੋਈ ਨਾ ਕੋਈ ਤਾਕਤ ਜਿਹੜੀ ਹੈ ਉਹ ਅੰਦਰ ਘੁਸਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਸਮਝ ਰਹੇ ਹੋ ਮੈਂ ਕੀ ਕਹਿਣਾ ਚਾਹੁੰਦਾ? ਔਰ ਇਹ ਗੱਲਾਂ ਤੁਹਾਡੇ ਤੱਕ ਪਹੁੰਚਣਗੀਆਂ ਆਉਣ ਵਾਲੇ ਟਾਈਮ ਦੇ ਵਿੱਚ, ਜਦੋਂ ਤੁਸੀਂ ਪੂਰਾ ਕਹਿ ਲਓ ਕਿ ਤੁਹਾਡੀ ਕੰਪੇਨ ਭਖ ਜੂਗੀ, ਉਦੋਂ ਬਹੁਤ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ। ਤੁਸੀਂ ਮੇਰਾ ਖਿਆਲ ਐਗਰੀ ਕਰ ਰਹੇ ਹੋਗੇ ਮੇਰੇ ਨਾਲ, ਤਾਂ ਉਸ ਚੀਜ਼ ਨੂੰ ਜਸਟੀਫਾਈ ਕਿਵੇਂ?
ਇਹ ਮੈਂ ਬਿਲਕੁਲ ਐਗਰੀ ਕਰਦਾ। ਇਹ ਪ੍ਰੋਬਲਮ ਵੀ ਸਾਨੂੰ ਫੇਸ ਕੀਤੀ ਜਦ ਅਸੀਂ ਇਹ ਸਾਰਾ ਸੋਸ਼ਲ ਕੰਮ ਵੀ ਕਰ ਰਹੇ ਸੀ।
ਉਦੋਂ ਵੀ ਆਈ ਹੈ ਇਹ?
ਹਾਂ ਜੀ, ਸੋਸ਼ਲ ਕੰਮ ਕਰ ਰਹੇ ਹੋ ਤਾਂ ਤੁਹਾਡਾ ਕੀ ਇੰਟਰਸਟ ਹੈ ਸੋਸ਼ਲ ਕੰਮ ਕਰਨ ਦਾ? ਬਟ ਸਵਾਲ ਹੈ ਕਿ ਅਗਰ ਅਸੀਂ ਕੋਈ ਪ੍ਰੋਬਲਮ ਦੇਖ ਰਹੇ ਹਾਂ ਤੇ ਇਹ ਤੇ ਨਹੀਂ ਕਿ ਅਸੀਂ ਚੁੱਪ ਰਹਿ ਸਕਦੇ ਹਾਂ। ਔਰ ਦੂਜਾ ਕੀ ਹੈ, ਬਾਈ ਡਿਫਾਲਟ ਕਿਉਂਕਿ ਅਸੀਂ ਸਿੱਖ ਔਰ ਪੰਜਾਬੀ ਹੈਗੇ ਆ ਤੇ ਪੰਜਾਬ ਦੇ ਰੂਟਸ ਤੇ ਸਾਡੇ ਹੈ ਹੀ ਨਹੀਂ, ਕਿਉਂਕਿ ਸਾਰੇ ਸਿੱਖ ਔਰ ਪੰਜਾਬੀ ਹੈ, ਕਿਉਂਕਿ ਅਸੀਂ ਸਿੱਖ ਔਰ ਪੰਜਾਬੀ ਹੋ ਕੇ ਪੰਜਾਬ ਦੇ ਨਾਲ ਤੇ ਜੁੜੇ ਹੀ ਹੋਏ ਹਾਂ।
ਬਾਈ ਡਿਫਾਲਟ ਕਿਉਂ?
ਤੇ ਸਿਰਫ ਇਹ ਸੀ ਕਿ ਬਈ ਕਿਉਂਕਿ ਸਾਡੀ ਫਿਜ਼ੀਕਲ ਇੱਥੇ ਐਸਟੈਬਲਿਸ਼ਮੈਂਟ ਨਹੀਂ ਸੀ, ਬਟ ਜਿਹੜੇ ਵੀ ਉਪਰਾਲੇ ਅਸੀਂ ਇੱਥੇ ਕੀਤੇ ਹੈ, ਤੁਸੀਂ ਜਾਣ ਕੇ ਹੈਰਾਨ ਹੋ ਜਾਏ ਕਿ ਬੜੇ ਸਾਰੇ ਜਿਹੜੀ ਇੱਥੇ ਦੀ ਵੀ ਆਰਗੇਨਾਈਜੇਸ਼ਨਸ ਹੈ, ਉਹ ਵੀ ਉਸ ਲੈਵਲ ਦਾ ਕੰਮ ਨਹੀਂ ਕੀਤਾ ਹੋਇਆ ਜਿਹੜਾ ਅਸੀਂ ਦਿੱਲੀ ਤੋਂ ਆ ਕੇ ਕਰ ਲਿਆ। ਔਰ ਹਰ ਜਗ੍ਹਾ ਜਿੱਥੇ ਵੀ ਅਸੀਂ ਗਏ ਆ, ਇੱਕ ਵਾਰੀ ਦੇ ਬਾਅਦ ਸ਼ੁਰੂ ਵਿੱਚ ਜਦ ਕੋਈ ਸਾਨੂੰ ਜਾਣਦਾ ਨਹੀਂ ਸੀ, ਤਦ ਜ਼ਰੂਰ ਇਹ ਕੁਐਸਚਨ ਉੱਠਿਆ ਸੀ, ਬਟ ਜੋ ਬੰਦਾ ਸਾਡੇ ਨਾਲ ਜੁੜ ਗਿਆ ਔਰ ਉਸਨੇ ਸਾਡਾ ਕੰਮ ਦੇਖਿਆ, ਅੱਜ ਤੱਕ ਉਹ ਸਾਰੇ ਲੋਕ 4.5 ਸਾਲ ਤੋਂ ਸਾਡੇ ਨਾਲ ਜੁੜੇ ਹੀ ਹੋਏ ਹੈ।
ਦਿੱਲੀ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜੀਆਂ?
ਨਹੀਂ, ਅਭੀ ਨਹੀਂ ਲੜੀ, ਕਿਉਂਕਿ ਹੁਣੇ ਤੇ ਸਭ ਤੋਂ ਪਹਿਲੇ ਐਸਜੀਪੀਸੀ ਹੈ, ਇਹਦੇ ਬਾਅਦ ਜਦ ਦਿੱਲੀ ਦਾ ਨੰਬਰ ਆਇਆ ਤੇ ਦਿੱਲੀ ਵੀ ਲੜਾਂਗੇ। ਹੁਣ ਤੇ ਉਹ ਫਰੰਟ ਖੋਲ ਦਿੱਤਾ।
ਦਿੱਲੀ ਤਾਂ ਹੁਣੇ ਲੰਘ ਕੇ ਗਈਆਂ ਨਾ ਦਿੱਲੀ ਤਾਂ।
ਨਹੀਂ, 2 ਸਾਲ ਪਹਿਲੇ ਹੋ ਗਏ, 2 ਸਾਲ ਪਹਿਲੇ ਹੋਏ।
ਅੱਛਾ, ਹੁਣ ਆਪਾਂ ਰਾਜਨੀਤੀ ਵਾਲੇ ਪਾਸੇ ਆਈਏ। 2027 ਦਾ ਵਿਜ਼ਨ ਪੰਜਾਬ ਦੇ ਅੰਦਰ ਕਿਉਂ?
2027 ਦਾ ਵਿਜ਼ਨ ਇਹ ਰਹੇਗਾ ਕਿ ਜਿਹੜਾ ਸਾਡਾ ਕੈਂਪੇਨ ਹੈ, ਕਿਉਂਕਿ ਉਹ ਆਲਰੇਡੀ ਕੈਂਪੇਨ ਅਸੀਂ ਲਾਂਚ ਕਰ ਚੁੱਕੇ ਹਾਂ, ਉਹਦਾ ਨਾਮ ਹੈ ਸਾਡਾ ਖਿੜਦਾ ਪੰਜਾਬ। ਤੇ ਸਾਡਾ ਖਿੜਦਾ ਪੰਜਾਬ ਦੇ ਅੰਦਰ ਜਿੰਨੇ ਵੀ ਇੱਥੋਂ ਦੇ ਹੋਂਦ ਦੇ ਮਸਲੇ ਹੈ, ਜਿੱਦਾਂ ਪਾਣੀ ਦਾ ਮਸਲਾ ਹੈ, ਤੁਸੀਂ ਦੇਖ ਰਹੇ ਹੋ ਹਰ ਜਗ੍ਹਾ ਪਾਣੀ ਥੱਲੇ ਚਲਾ ਗਿਆ, ਉਹਦੇ ਨਾਲ ਕੈਂਸਰ ਦਾ ਮਸਲਾ ਹੈ, ਉਹਦੇ ਬਾਅਦ ਜਿਹੜਾ ਇੱਥੇ ਦੇ ਬੱਚੇ ਹੈ ਔਰ ਉਹਨਾਂ ਦਾ ਪਲਾਇਨ ਹੋ ਰਿਹਾ ਹੈ ਬਾਹਰ। ਤੇ ਮੈਂ ਛੋਟਾ ਜਿਹਾ ਐਗਜ਼ਾਮਪਲ ਦਿੰਦਾ, ਅਸੀਂ ਫਿਰੋਜ਼ਪੁਰ ਵਿੱਚ ਡਰੱਗ ਦੇ ਅਗੇਂਸਟ ਕੁਛ ਕੰਮ ਕੀਤਾ, ਤਦ ਜਾ ਕੇ ਸਾਨੂੰ ਇਹ ਰਿਅਲਾਈਜ਼ ਹੋਇਆ ਕਿ ਬੜੇ ਸਾਰੇ ਜਿਹੜਾ ਬੱਚਿਆਂ ਦਾ ਪਲਾਇਨ ਹੈ, ਉਹ ਇਸ ਵਜ੍ਹਾ ਦੇ ਨਾਲ ਨਹੀਂ ਹੈ ਕਿ ਉਹ ਫੋਰਨ ਰਹਿਣਾ ਚਾਹੁੰਦੇ ਹੈ ਜਾਂ ਉਹ ਲਾਈਫ ਸਟਾਈਲ ਚਾਹੁੰਦੇ ਹੈ, ਬਟ ਉਹਨਾਂ ਦਾ ਮੇਨ ਕਾਰਨ ਹੈ ਕਿ ਜਿਹੜੇ ਉਹਨਾਂ ਦੇ ਮਾਪੇ ਹੈ, ਉਹ ਇਹ ਨਹੀਂ ਚਾਹੁੰਦੇ ਕਿ ਉਹਨਾਂ ਬੱਚਿਆਂ ਨੂੰ ਪੰਜਾਬ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਰਹਿ ਕੇ ਨਸ਼ੇ ਦੀ ਲਤ ਲੱਗ ਜਾਏ। ਤੇ ਅਗਰ ਨਸ਼ੇ ਨੂੰ ਕਾਬੂ ਕਰ ਲਈਏ ਤੇ ਜਿਹੜਾ ਯੂਥ ਬਾਹਰ ਜਾ ਰਿਹਾ ਹੈ, ਉਹ ਵਾਪਿਸ ਵੀ ਆ ਸਕਦਾ ਹੈ। ਤੇ ਸਵਾਲ ਹੈ ਕਿ ਬਟ ਹੋਏਗਾ ਕਿੱਦਾਂ? ਤੇ ਹਰ ਇੱਕ ਚੀਜ਼ ਦੇ ਉੱਤੇ, ਕਿਉਂਕਿ 4.5 ਸਾਲ ਸਾਨੂੰ ਗਰਾਊਂਡ ਤੇ ਹੋਏ ਹੈ, ਤੇ ਉਹਦਾ ਪੂਰਾ ਬਲੂਪ੍ਰਿੰਟ ਬਣਾ ਕੇ ਜਦ ਅਸੀਂ ਆਵਾਂਗੇ ਤੇ ਜਿਹੜੇ ਵੀ ਲੋਕ ਇੱਥੇ ਹੈ, ਕਿਉਂਕਿ ਇੱਥੇ ਤੇ ਬਾਕੀ ਸਾਰੇ ਤੇ ਹੈ ਹੀ ਹੈ, ਤੇ ਜਦ ਅਸੀਂ ਪੁਆਇੰਟ ਬਾਏ ਪੁਆਇੰਟ ਅਗਰ ਡਿਸਕਸ਼ਨ ਕਰਾਂਗੇ ਤੇ ਉਹ ਡਿਸਕਸ਼ਨ ਦੇ ਵਿੱਚ ਪਤਾ ਚੱਲ ਜਾਏਗਾ ਕਿ ਕੌਣ ਕਿੱਥੋਂ ਹੈ ਔਰ ਕਿੱਦੀ ਕਿੰਨੀ ਤਿਆਰੀ ਹੈ।
27 ਦੀ ਚੋਣ ਦਿੱਲੀ ਰਹਿ ਕੇ ਲੜੋਗੇ, ਪੰਜਾਬ ਰਹਿ ਕੇ ਲੜੋਗੇ?
ਪੰਜਾਬ ਰਹਿ ਕੇ।
ਪੰਜਾਬ ਚ ਆਓਗੇ?
ਹਾਂਜੀ।
ਕਿਉਂਕਿ ਲੋਕ ਚਾਹੁੰਦੇ ਨੇ ਕਿ ਬੰਦਾ ਪੰਜਾਬ ਦੇ ਵਿੱਚ ਹੀ ਰਵੇ, ਜਿਹਨੂੰ ਅਸੀਂ ਚੁਣ ਕੇ ਭੇਜਣਾ ਉਹਦੀ ਵੇਸ਼ਭੂਸ਼ਾ ਸਾਡੇ ਵਰਗਾ ਹੀ ਹੋਵੇ, ਫੇਰ ਹੀ ਲੋਕ ਚੁਣਦੇ। ਕਿਉਂਕਿ ਇਸ ਗੱਲ ਨੂੰ ਤੁਸੀਂ ਬਿਹਤਰ ਸਮਝ ਰਹੇ ਹੋਵੋਗੇ, ਤੁਸੀਂ ਰਾਜਨੀਤੀ ਕਰ ਰਹੇ ਹੋ, ਤੁਸੀਂ ਇਸ ਚੀਜ਼ ਨੂੰ ਬਿਹਤਰ ਸਮਝ ਰਹੇ ਹੋਵੋਗੇ।
ਨਹੀਂ, ਉਹ ਮੈਂ ਸਮਝ ਰਿਹਾ, ਤਦੀ ਉਹ ਜਿਹੜਾ ਹੁਣ ਸਾਡਾ ਸੈਟਅਪ ਦਿੱਲੀ ਹੈ, ਉਹ ਧੀਰੇ ਧੀਰੇ ਸੈਟਅਪ ਜਿਹੜਾ ਹੈ ਪੰਜਾਬ ਦੇ ਵਿੱਚ ਵੀ ਐਸਟੈਬਲਿਸ਼ ਹੋ ਜਾਏਗਾ। ਬਟ ਕਿਉਂਕਿ ਅਗਰ ਅਸੀਂ ਇਹ ਸੈਟਅਪ ਪਹਿਲੇ ਕਰਦੇ ਤੇ ਇਹ ਸਾਰੀ ਚੀਜ਼ਾਂ ਵੀ ਸਾਨੂੰ ਨਹੀਂ ਪਤਾ ਚੱਲਦੀ ਔਰ ਸਾਡਾ ਪੋਲੀਟੀਕਲ ਏਜੰਡਾ ਨਹੀਂ ਸੀ, ਬਟ ਹੁਣ 100% ਪੋਲੀਟੀਕਲ ਏਜੰਡਾ ਹੈ, ਕਿਉਂਕਿ ਸਾਨੂੰ ਪਤਾ ਹੈ ਅਗਰ ਅਸੀਂ ਪਾਵਰ ਵਿੱਚ ਨਹੀਂ ਆਉਂਦੇ ਤਦ ਤੱਕ ਅਸੀਂ ਜਿਹੜੇ ਲੋਕਾਂ ਦੇ ਮਸਲੇ ਨਹੀਂ ਸੋਲਵ ਹੋ ਪਾ ਰਹੇ, ਉਹ ਟੇਕ ਅਪ ਨਹੀਂ ਕਰ ਪਾ ਰਹੇ।
ਅੱਛਾ, ਹੁਣ ਦੀ ਪੰਜਾਬ ਦੀ ਗਵਰਨਮੈਂਟ ਔਰ ਸੈਂਟਰ ਦੀ ਗਵਰਨਮੈਂਟ ਬਾਰੇ ਕੀ ਸੋਚਦੇ ਹੋ?
ਮੈਂ ਇਹਦਾ ਸੋਚਣਾ ਹੈ ਕਿ ਦੋਨੋਂ ਨੂੰ ਅਲਾਈਨਮੈਂਟ ਹੋ ਕੇ ਪੰਜਾਬ ਦੇ ਵੈਲਫੇਅਰ ਦੇ ਲਈ ਕੰਮ ਕਰਨਾ ਚਾਹੀਦਾ ਹੈ, ਵਰਨਾ ਜਿਹੜਾ ਅੱਜ ਨੁਕਸਾਨ ਹੋ ਰਿਹਾ ਹੈ, ਉਹ ਵੈਲਫੇਅਰ ਦਾ ਤਾਂ ਹੋ ਹੀ ਰਿਹਾ। ਪਿੱਛੇ ਵੀ ਸਟੇਟਮੈਂਟ ਆਈ ਕਿ 10,000 ਕਰੋੜ ਰੁਪਏ ਇਹਨਾਂ ਨੇ ਮੰਗੇ ਹੈ ਸੈਂਟਰਲ ਗਵਰਨਮੈਂਟ ਤੋਂ, ਜਾਂ ਫੰਡ ਰਿਲੀਜ਼ ਨਹੀਂ ਹੋ ਰਹੇ, ਜਾਂ ਪਿੱਛੇ ਉਹ ਵੀ ਆਈ ਸੀ ਨਿਊਜ਼ ਕਿ ਬਈ ਜਿਹੜੇ ਵੀ ਰੋਡ ਹੈ ਉਹ ਨਿਕਲ ਰਿਹਾ, ਉਹਨਾਂ ਦਾ ਪ੍ਰੋਪਰ ਕੰਪਨਸੇਸ਼ਨ ਨਹੀਂ ਹੋ ਰਿਹਾ। ਤੇ ਜਿਹੜਾ ਡਾਇਲੋਗ ਹੈ, ਉਹ ਡਾਇਲੋਗ ਪ੍ਰੋਡਕਟਿਵ ਹੋਣ ਦੇ ਲਈ ਇੱਥੋਂ ਦੀ ਰਿਪਰੈਜ਼ੈਂਟੇਸ਼ਨ ਔਰ ਸੈਂਟਰ ਦੀ ਰਿਪਰੈਜ਼ੈਂਟੇਸ਼ਨ ਡਾਇਰੈਕਟਲੀ ਕੋਆਰਡੀਨੇਟ ਹੋਣੀ ਜ਼ਰੂਰੀ ਹੈ, ਬਟ ਮੰਚਾਂ ਦੇ ਥਰੂ, ਬਿਆਨਾਂ ਦੇ ਥਰੂ ਹੋਣੀ ਜ਼ਰੂਰੀ ਹੈ।
ਪਰ ਉਹ ਕੋਆਰਡੀਨੇਟ ਹੋ ਨਹੀਂ ਨਾ ਰਿਹਾ। ਪਿਛਲੇ ਪਿਛਲੇ ਟਾਈਮ ਦੇ ਵਿੱਚ ਗਵਰਨਰ ਸਾਹਿਬ ਦੇ ਨਾਲ ਬਹੁਤ ਸਾਰੇ ਜਿਹੜੇ ਗਵਰਨਰ ਸਾਹਿਬ ਚੇਂਜ ਹੋ ਗਏ ਨੇ, ਉਹਨਾਂ ਦੇ ਨਾਲ ਬਹੁਤ ਸਾਰਾ ਜਿਹੜਾ ਕੰਟਰੋਵਰਸ਼ਲ ਚੀਜ਼ਾਂ ਚੱਲਦੀਆਂ ਰਹੀਆਂ।
ਨਹੀਂ ਹੋ ਰਿਹਾ।
ਕੀ ਤੁਸੀਂ ਇਸ ਗੱਲ ਨਾਲ ਸਰੋਕਾਰ ਰੱਖਦੇ ਹੋ ਕਿ ਪੰਜਾਬ ਦੇ ਵਿੱਚ ਜਿਹੜੀ ਵੀ ਸਿਆਸੀ ਧਿਰ ਕੰਮ ਕਰਦੀ ਹੈ, ਉਹ ਇਹ ਕਹਿੰਦੀ ਹੈ ਕਿ ਸੈਂਟਰ ਗਵਰਨਮੈਂਟ ਪੰਜਾਬ ਦੇ ਨਾਲ ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ? ਤੁਸੀਂ ਇਸ ਗੱਲ ਨਾਲ ਸਰੋਕਾਰ ਰੱਖਦੇ ਹੋ?
ਨਹੀਂ, ਮੈਂ ਰੱਖਾਂ।
ਸਮਝਦੇ ਹੋ ਕਿ ਹੁਣ ਵਾਲੀ ਗਵਰਨਮੈਂਟ ਵੀ ਕਰਦੀ ਹੈ?
ਮੈਂ ਸਮਝ ਗਿਆ ਗੱਲ। ਹਾਂ, ਮੈਂ ਕਹਿ ਰਿਹਾ ਜਿਹੜਾ ਇਹ ਪਹਿਲੂ ਹੈ, ਇਹ ਪਹਿਲੂ ਜ਼ਰੂਰ ਹੋ ਸਕਦਾ ਹੈ, ਬਟ ਉਸ ਪਹਿਲੂ ਨੂੰ ਅਗਰ ਰਿਜ਼ੋਲਵ ਕਰਨਾ ਹੈ ਤੇ ਇੱਕ ਪੋਜ਼ਿਟਿਵ ਸੋਚ ਰੱਖ ਕੇ ਕੋਆਰਡੀਨੇਟ ਕਰਨਾ ਜ਼ਰੂਰੀ ਹੈ। ਫੋਰ ਐਗਜ਼ਾਮਪਲ, ਕਿਉਂਕਿ ਸੈਂਟਰ ਦੀ ਜਿਹੜੀ ਗਵਰਨਮੈਂਟ ਹੈਗੀ ਔਰ ਦਿੱਲੀ ਦੀ ਗਵਰਨਮੈਂਟ ਹੈ ਔਰ ਐਲਜੀ ਵੀ ਹੈ, ਤੁਹਾਨੂੰ ਪਤਾ ਨਾ ਦਿੱਲੀ ਦਾ ਜਿਹੜਾ ਟਰਾਈ ਸਿਸਟਮ ਚੱਲ ਰਿਹਾ, ਉੱਥੇ ਵੀ ਕਨਫਲਿਕਟ ਚੱਲ ਰਿਹਾ, ਔਰ ਇਸੀ ਤਰੀਕੇ ਦੀ ਉਹੀ ਜਿਹੜੀ ਸਰਕਾਰ ਹੈ, ਉਹੀ ਸਰਕਾਰ ਇੱਥੇ ਵੀ ਹੈ। ਤੇ ਅਗਰ ਤੁਸੀਂ ਕੁਛ ਆਪਣੀ ਸਟੇਟ ਦੇ ਵੈਲਫੇਅਰ ਦੇ ਲਈ ਕਰਨਾ ਹੈ ਤੇ ਤੁਹਾਨੂੰ ਹਰ ਹਾਲ ਦੇ ਵਿੱਚ ਉਹ ਡਾਇਲੋਗ ਓਪਨ ਰੱਖਣਾ ਪਏਗਾ ਸੈਂਟਰ ਦੇ ਨਾਲ। ਅਗਰ ਤੁਸੀਂ ਉਹ ਡਾਇਲੋਗ ਸੈਂਟਰ ਦੇ ਨਾਲ ਓਪਨ ਨਹੀਂ ਰੱਖੋਗੇ ਤੇ ਐਟ the and ਜਿਹੜਾ ਵੈਲਫੇਅਰ ਔਰ ਡਿਵੈਲਪਮੈਂਟ ਹੋਣੀ ਚਾਹੀਦੀ ਹੈ ਆਪਣੇ ਸੂਬੇ ਦੀ, ਉਹ ਰੁਕ ਜਾਏਗੀ। ਉਹੀ ਵਜ੍ਹਾ ਹੋ ਰਹੀ ਹੈ।
ਠੀਕ ਹੈ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਬੇਸ਼ੱਕ ਸਰਦਾਰ ਜੀ ਹੋਰਾਂ ਦਾ ਜਿਹੜੀ ਜਿਹੜੀ ਬਾਡੀ ਬਣੀ ਹੋਈ ਆ, ਮੇਨ ਬਾਡੀਜ਼ ਜਿਹੜੀਆਂ ਨੇ, ਉਹ ਦਿੱਲੀ ਦੇ ਵਿੱਚ ਆ, ਪਰ ਉਹ ਕਹਿੰਦੇ ਕਿ ਪੰਜਾਬ ਦੇ ਲਈ ਫਿਕਰਮੰਦੀ ਹੈ, ਚਾਹੇ ਉਹ ਪੰਜਾਬ ਦੇ ਪਾਣੀ ਦੀ ਗੱਲ ਹੋਵੇ, ਪੰਜਾਬ ਦੇ ਵਿੱਚ ਹੋ ਰਹੇ ਪਲਾਇਨ ਦੀ ਗੱਲ ਹੋਵੇ ਤੇ ਜਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਹੋਵੇ। ਉਹ ਕਹਿੰਦੇ ਸਾਡੀ ਫਿਕਰਮੰਦੀ ਚੋਂ ਨਿਕਲੀਆਂ ਹੋਈਆਂ ਚੀਜ਼ਾਂ ਨੇ। ਖੈਰ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਕਿਸ ਤਰੀਕੇ ਦੇ ਨਾਲ ਉਹ ਚੋਣਾਂ ਦੇ ਵਿੱਚ ਆਪਣੇ ਆਪ ਨੂੰ ਸਾਬਿਤ ਕਰਦੇ ਆ ਔਰ ਪੰਜਾਬ ਦੇ ਲੋਕ ਉਹਨਾਂ ਤੇ ਕਿੰਨਾ ਭਰੋਸਾ ਕਰਦੇ ਆ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਚੰਡੀਗੜ੍ਹ।